ਜਦ ਕਦੇ ਵੀ ਪੰਜਾਬ ਦੇ ਵਿੱਚ ਕੋਈ ਕੁਦਰਤੀ ਆਫਤ ਆ ਜਾਏ ਜਾਂ ਉੱਦਾਂ ਕੋਈ ਸੰਕਟ ਦਾ ਸਮਾਂ ਆ ਜਾਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਆਪਣੇ ਉਹ ਹਿੱਤਾਂ ਦੀ ਪੂਰਤੀ ਕਰਦੇ ਹੋਏ, ਚਾਹੇ ਕੋਈ ਰਿਹਾਇਸ਼ਾਂ ਦੇ ਪ੍ਰਬੰਧ ਹੋਣ, ਲੰਗਰ ਦੇ ਪ੍ਰਬੰਧ ਹੋਣ ਜਾਂ ਕਿਸੇ ਨੂੰ ਥਾਂੋਂ ਥਾਈਂ ਪਹੁੰਚਾਉਣ ਦੇ ਪ੍ਰਬੰਧ ਹੋਣ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦੇ ਵਿੱਚ ਆਪਣਾ ਬਾਖੂਬੀ ਯੋਗਦਾਨ ਪਾਉਂਦੀ ਹੈ। ਪਿਛਲੇ ਦਿਨਾਂ ਤੋਂ ਇੱਕ ਹਿੰਦੁਸਤਾਨ ਅਤੇ ਪਾਕਿਸਤਾਨ ਦੇ ਵਿੱਚ ਪਹਿਲਗਾਮ ਜਿਹੜੀ ਉਹ ਕਤਲੇਆਮ ਹੋਇਆ, ਉਹ ਤੋਂ ਬਾਅਦ ਇੱਕ ਮਾਹੌਲ ਜਿਹੜਾ ਟੈਨਸ਼ਨ ਦਾ ਚੱਲ ਰਿਹਾ ਅਤੇ ਉਹਦੇ ਤਹਿਤ ਹੀ ਦੋਹਾਂ ਸਰਕਾਰਾਂ ਨੇ ਆਪਣੇ ਤੋੜ ਜੋੜ ਯਤਨ ਵੀ ਕਰਨੇ ਚਾਹੀਦੇ ਆ ਕਿ ਇਹ ਪੰਜਾਬ ਦਾ ਬਾਰਡਰ ਸਟੇਟ ਆ ਅਤੇ ਇੱਥੇ ਸੁੱਖ ਸ਼ਾਂਤੀ ਵਰਤੇ। ਪਰ ਦੋ ਤਿੰਨ ਦਿਨ ਤੋਂ ਲਗਾਤਾਰ ਇਹ ਜਿਹੜਾ ਲੋਕਾਂ ਦੇ ਵਿੱਚ ਅਨਰੈਸਟਨੈਸ ਅਤੇ ਸਰਕਾਰ ਵੱਲੋਂ ਉਹਨਾਂ ਦੀਆਂ ਸੁਰੱਖਿਆਵਾਂ ਜਿਹੜੇ ਲਾਗਲੇ ਲਾਗਲੇ ਪਿੰਡ ਆ ਉਹਨਾਂ ਨੂੰ ਮੱਦੇਨਜ਼ਰ ਉਹਨਾਂ ਨੂੰ ਉੱਥੋਂ ਘਰਾਂ ਦੇ ਵਿੱਚੋਂ ਟੈਂਪਰੇਰੀ ਤੌਰ 'ਤੇ ਜਾਣ ਦੇ ਹੁਕਮ ਹੋਏ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਰ ਤੋੜ ਯਤਨ ਕਰਦੀ ਹਮੇਸ਼ਾ ਹੀ। ਅਤੇ ਅੱਜ ਵੀ ਅਸੀਂ ਆਪਣੇ ਸਾਰੇ ਬਾਰਡਰ ਏਰੀਏ ਦੇ ਗੁਰਦੁਆਰਾ ਸਾਹਿਬਾਨਾਂ ਦੇ ਮੈਨੇਜਰਾਂ ਨੂੰ ਹਦਾਇਤਾਂ ਕੀਤੀਆਂ ਕਿ ਜਿਹੜੇ ਵੀ ਕੋਈ ਉੱਧਰੋਂ ਉੱਠ ਕੇ ਆਉਂਦੇ ਆ, ਚਾਹੇ ਕਿਸੇ ਵੀ ਜਾਤ ਨਾਲ ਸੰਬੰਧਿਤ ਹੋਣ, ਉਹਨਾਂ ਨੂੰ ਜਿਨ੍ਹਾਂ ਨੂੰ ਕੋਈ ਰਿਹਾਇਸ਼ ਦੀ ਸਮੱਸਿਆ ਉਹਨਾਂ ਨੂੰ ਰਿਹਾਇਸ਼ ਅਤੇ ਲੰਗਰ ਪਾਣੀ, ਅਤੇ ਜੇ ਕੋਈ ਪਿੱਛੇ ਜੀਅ ਰਹਿ ਗਏ ਆ ਉਹਨਾਂ ਨੂੰ ਵੀ ਜਿਹੜਾ ਆ ਉਹ ਲੰਗਰ ਪਾਣੀ ਜਿਹੜਾ ਉਹ ਪਹੁੰਚਾਇਆ ਜਾਵੇ। ਇਹੋ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਪਵਿੱਤਰ ਸਿਧਾਂਤ ਆ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਉਹਨਾਂ ਸਤਿਗੁਰਾਂ ਦੇ ਦਿੱਤੇ ਸਿਧਾਂਤ 'ਤੇ ਪਰਪੱਕਤਾ ਦਿਖਾਲਣ ਦਾ ਯਤਨ ਕਰਦੀ ਆ ਅਤੇ ਪਰਪੱਕਤਾ ਕਰਦੀ ਵੀ ਆ। ਸੋ ਸਾਰੀ ਸੰਗਤ ਨੂੰ ਬੇਨਤੀ ਆ ਕਿ ਜਿਹੜੇ ਘਰ ਛੱਡਣਾ ਪਵੇ ਫਿਰ ਪਤਾ ਲੱਗਦਾ। ਵੱਧ ਤੋਂ ਵੱਧ ਆਪਾਂ ਇਹਨਾਂ ਦੇ ਇਸ ਸਮੇਂ ਦੇ ਵਿੱਚ ਨਾਲ ਜੁੜ ਕੇ ਉਹਨਾਂ ਨੂੰ ਇਹ ਅਹਿਸਾਸ ਨਾ ਹੋਣ ਦਈਏ ਕਿ ਅਸੀਂ ਘਰੋਂ ਬੇਘਰ ਹੋਏ, ਬਕਾਇਦਾ ਤੌਰ 'ਤੇ ਉਹਨਾਂ ਦੇ ਨਾਲ ਸਾਥੀ ਬਣ ਕੇ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਪੂੰਛ ਦੇ ਵਿੱਚ ਵੀ ਜਿਹੜਾ ਗੁਰਦੁਆਰਾ ਸਾਹਿਬ ਤੇ ਅਟੈਕ ਹੋਇਆ ਤੇ ਕੁਝ
ਉਹ ਮੈਂ ਸਮਝਦਾ ਬਹੁਤ ਮੰਦਭਾਗਾ ਆ ਕਿਉਂਕਿ ਭਾਵੇਂ ਉੱਥੇ ਹੋਰ ਵੀ ਬੇਕਸੂਰੇ ਜਿਹੜੇ ਉਹਨਾਂ ਦੀਆਂ ਜਾਨਾਂ ਗਈਆਂ, ਪਰ ਪਹਿਲਾਂ ਤਾਂ ਗੁਰਦੁਆਰਾ ਸਾਹਿਬ 'ਤੇ ਅਟੈਕ ਕਰਨਾ, ਫਿਰ ਉੱਥੇ ਸਾਡੇ ਕੀਰਤਨੀ ਸਿੰਘ ਸੀ, ਗ੍ਰੰਥੀ ਸਿੰਘ ਸੀ, ਉਹਨਾਂ ਨੂੰ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਚਲੇ ਗਏ। ਤੇ ਮੈਂ ਸਮਝਦਾ ਹਾਂ ਕਿ ਗੁਰੂ ਸਾਹਿਬ ਨੇ ਸਾਨੂੰ ਇਹ ਸਿੱਖਿਆ ਦਿੱਤੀ ਸੀ ਸਾਰਿਆਂ ਨੂੰ ਕਿ ਜੇ ਕੋਈ ਮੁਸ਼ਕਲ ਬਣੇ ਤਾਂ ਗੁਰੂ ਸਾਹਿਬ ਜੀ ਦੀ ਸ਼ਰਨ ਵਿੱਚ ਜਾਣਾ। ਤੇ ਮੈਂ ਉਹਨਾਂ ਦੇ ਨਾਲ ਦੁੱਖ ਦੇ ਵਿੱਚ ਸ਼ਰੀਕ ਵੀ ਹੁੰਦਾ ਅਤੇ ਕਾਮਨਾ ਵੀ ਕਰਦਾ ਕਿ ਇਹੋ ਜਿਹੇ ਭਾਣੇ ਜਿਹੜੇ ਆ ਉਹ ਨਾ ਵਾਪਰਨ।
ਪ੍ਰਧਾਨ ਜੀ, ਆਉਣ ਵਾਲੇ ਸਮੇਂ 'ਚ ਕੋਈ ਇਹੋ ਜਿਹੀ ਘਟਨਾ ਨਾ ਹੋਵੇ, ਪਰ ਕਮੇਟੀ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਇੱਥੇ ਕਰ ਦਿੱਤੇ ਗਏ ਨੇ?
ਦੇਖੋ, ਪ੍ਰਬੰਧ ਤਾਂ ਗੁਰੂ ਦੇ ਖਾ- ਗੁਰੂ ਸਾਹਿਬ ਹੀ ਕਰ ਸਕਦੇ ਆ। ਅਸੀਂ ਤਾਂ ਆਪਣੇ ਯਤਨ ਕਰਦੇ ਹਾਂ ਤੇ ਭਾਈ ਜੋ ਸਮਾਂ ਮੌਜੂਦਾ ਚੱਲ ਰਿਹਾ ਉਹਦੇ ਵਿੱਚ ਆਪਣੇ ਇੱਕ ਦੂਜੇ ਦਾ ਸਾਰਾ ਜਿਹੜਾ ਸਹਿਯੋਗ ਕੀਤਾ ਜਾਵੇ ਅਤੇ ਉਹ ਸਹਿਯੋਗ ਹਮੇਸ਼ਾ ਅਸੀਂ ਕਰਦੇ ਵੀ।